ਦੱਸ ਦਈਏ ਕਿ ਭਾਜਪਾ OBC ਮੋਰਚੇ ਦੇ ਵੱਲੋਂ ਅੱਜ ਖਾਸ ਮੋਟਰਸਾਈਕਲ ਰੈਲੀ ਕੱਢੀ ਗਈ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੀਆਂ ਗੱਡੀਆਂ ਸਮਾਨ ਢੋਂਦੀਆਂ ਨਜ਼ਰ ਆਈਆਂ। ਦੱਸ ਦਈਏ ਕਿ ਜਦੋਂ ਪੱਤਰਕਾਰਾਂ ਦੇ ਵੱਲੋਂ ਇਸ ਦੀ ਕਵਰੇਜ ਕੀਤੀ ਗਈ ਤਾਂ ਵੇਖਿਆ ਗਿਆ ਕਿ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚ ਭਾਜਪਾ ਦੇ ਝੰਡੇ ਪਏ ਨੇ। ਭਾਜਪਾ ਦੀ ਮੋਟਰਸਾਈਕਲ ਰੈਲੀ ਦੇ ਵਿੱਚ ਇੱਕ ਅਨੋਖਾ ਹੀ ਦ੍ਰਿਸ਼ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹਰ ਪਾਸੇ ਇਸ ਦੀ ਚਰਚਾ ਹੋਣ ਲੱਗੀ ਹੈ।
ਅਧਿਅਕਸ਼ ਅਮਰਪਾਲ ਸਿੰਘ ਬੋਨੀ ਜੀ ਦੇ ਨੇਤਰਤਵ 'ਚ ਇੱਕ ਮੋਟਰਸਾਈਕਲ ਰੈਲੀ ਪੰਜਾਬ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਵਿਰੋਧ ਵਿੱਚ ਕੱਢੀ ਜਾ ਰਹੀ ਹੈ। ਇਹ ਰੈਲੀ ਤੁਸੀਂ ਸਮਝੋ ਕਿ ਲੋਕ ਸਭਾ ਚੁਣਾਵਾਂ ਦਾ ਆਗਾਜ਼ ਵੀ ਹੈ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਵੱਲੋਂ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੋਨੀ ਹੋਣਾਂ ਦਾ ਪਰਿਵਾਰ ਜਿਹੜਾ ਇੱਕ ਰਾਜਨੀਤਿਕ ਪਰਿਵਾਰ ਹੈ, ਜਿਹੜੀ ਵੀ ਜਥੇਬੰਦੀ 'ਚ ਕੰਮ ਕਰਦੇ ਨੇ, ਬੜੇ ਜ਼ੋਰ ਨਾਲ ਕਰਦੇ ਨੇ ਔਰ ਸਾਡਾ ਮਿਲਣਾ ਵੀ ਰਹਿੰਦਾ ਬੋਨੀ ਜੀ ਨੂੰ। ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਮੈਂ ਜਿਹੜੇ ਪੇਂਡੂ ਚਾਰ ਹਲਕੇ ਨੇ, ਉਹਦੀ ਗਰੰਟੀ ਮੇਰੇ ਕੋਲੋਂ ਲੈ ਕੇ ਚੱਲੋ, ਇਕੱਲੇ ਅਜਨਾਲੇ ਦੀ ਗਰੰਟੀ ਨਹੀਂ, ਚਾਰਾਂ ਹਲਕਿਆਂ 'ਚੋਂ ਮੇਰੀ ਗਰੰਟੀ ਲੈ ਕੇ ਚੱਲੋ। ਭਾਰਤੀ ਜਨਤਾ ਪਾਰਟੀ ਜਿਹੜੀ ਉੱਥੇ ਚੰਗੇ ਮਾਰਜਨ ਨਾਲ ਲੋਕ ਸਭਾ ਦੇ ਚੁਣਾਵ ਜਿੱਤੇਗੀ। ਔਰ ਮੈਂ ਵਧਾਈ ਵੀ ਦੇਣਾ ਅਮਰਪਾਲ ਸਿੰਘ ਬੋਨੀ ਜੀ ਨੂੰ। ਆਹ ਹਾਲੀ ਤੇ ਸ਼ੁਰੂਆਤ ਨਹੀਂ ਹੋਈ, ਜਦੋਂ ਰੈਲੀ ਨਿਕਲੇਗੀ ਸ਼ਾਮੀ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਦੇਖਿਓ, ਇਹ ਰੈਲੀ ਅੰਮ੍ਰਿਤਸਰ ਦੀ ਹਵਾ ਬਦਲਣ ਵਾਲੀ ਰੈਲੀ ਹੈ। ਬੋਨੀ ਜੀ ਦਾ ਅਸੀਂ ਡਟ ਕੇ ਸਾਥ ਦੇਵਾਂਗੇ, ਕਿਤੇ ਵੀ ਉਹ ਡਿਊਟੀ ਲਾਣਗੇ, ਸਾਡੇ ਭਰਾ ਨੇ, ਸਾਡੇ ਨਾਲ ਚੱਲਦੇ ਨੇ, ਅਸੀਂ ਉਹਨਾਂ ਨਾਲ ਡਟ ਕੇ ਚੱਲਾਂਗੇ।
ਕਰਪਸ਼ਨ ਮੁਕਤ ਪੰਜਾਬ ਬਣਾਵਾਂਗੇ।
ਦਾਅਵਾ ਜਿਹੜਾ ਜੀ, ਦਾਅਵਾ ਮੇਰੇ ਕਹਿਣ ਨਾਲ ਜਾਂ ਕਿਸੇ ਦੇ ਕਹਿਣ ਨਾਲ ਨਹੀਂ ਹੋਣਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਵੀ ਸਮਾਜ 'ਚ ਵਿਚਰਦੇ, ਪੱਤਰਕਾਰ ਬਰਾਦਰੀ ਤੋਂ ਵੱਧ ਕਿਸੇ ਨੂੰ ਨਹੀਂ ਪਤਾ। ਨਸ਼ਾ ਜਿਹੜਾ ਬੜਾ ਇੱਕ ਹੈਪਨਿੰਗ ਮੁੱਦਾ ਹੈ, ਪੰਜਾਬ ਦੀ ਜਵਾਨੀ ਖਾ ਰਿਹਾ ਨਸ਼ਾ, ਉਹਦੇ ਖਿਲਾਫ ਵੀ ਅੱਜ ਰੈਲੀ ਹੈ। ਲਾਅ ਐਂਡ ਆਰਡਰ ਦੇਖੋ, ਕੋਈ ਤੀਸਰਾ ਦਿਨ ਨਹੀਂ ਹੁੰਦਾ ਜਦੋਂ ਕਿਸੇ ਨੂੰ ਸਰੇਆਮ ਗੋਲੀ ਨਹੀਂ ਵੱਜਦੀ, ਭਾਵੇਂ ਉਹ ਕੋਈ ਆਮ ਨਾਗਰਿਕ ਹੋਏ, ਭਾਵੇਂ ਕੋਈ ਵਪਾਰੀ ਹੋਏ, ਭਾਵੇਂ ਕੋਈ ਡਾਕਟਰ ਹੋਏ। ਇਹ ਬਹੁਤ ਹੀ ਜਿਹੜੇ ਖਤਰਨਾਕ ਕੰਮ ਹੈ, ਇਹਦੇ ਖਿਲਾਫ ਰੈਲੀ ਹੈ। ਬੋਨੀ ਜੀ ਵੱਲੋਂ ਚੁਣਾਵਾਂ ਦਾ, ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਦਾ ਆਗਾਜ਼ ਹੈ। ਹੋਰ ਤੁਸੀਂ ਦੇਖੋ, ਹੋਰ ਮੁੱਦੇ ਨੇ, 1000 ਰੁਪਈਆ ਲੋਕਾਂ ਦਾ ਕਿੱਧਰ ਗਿਆ ਲੇਡੀਜ਼ ਦਾ, ਇਹ ਗੱਲਾਂ ਬਾਅਦ ਦੀਆਂ। ਅੱਜ ਜਿਹੜੀ ਹੈ ਇਹ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਖਿਲਾਫ ਰੈਲੀ ਹੈ।
ਉਹਦੇ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਜਿਹਦਾ ਭਗਵੰਤ ਮਾਨ ਦੇ ਖਿਲਾਫ ਬੜਾ ਜ਼ਬਰਦਸਤ ਰੋਲ ਹੈ ਕਿ ਭਗਵੰਤ ਮਾਨ ਨੇ ਪੰਜਾਬ ਨੂੰ ਦੁਰਦਸ਼ਾ ਦੇ ਮੋੜ ਤੇ ਲੈ ਖੜਾ ਕਰਤਾ। ਸਟੇਟ ਅੱਗੇ ਕਰਜ਼ਾਈ ਸੀ, ਹੋਰ ਬਹੁਤ ਜ਼ਿਆਦਾ ਕਰਜ਼ਾਈ ਕਰਤੀ ਹੈ ਔਰ ਲਗਭਗ 4000 ਹਰ ਮਹੀਨੇ ਕਰਜ਼ਾ ਲੈ ਰਹੇ ਆ ਔਰ ਪੰਜਾਬ ਦੀ ਬਹੁਤ ਦੁਰਦਸ਼ਾ ਹੈ। ਝੂਠੇ ਵਾਅਦੇ ਕੀਤੇ ਸੀ, ਇੱਕ ਵੀ ਪੂਰੇ ਨਹੀਂ ਕੀਤੇ। ਉਸ ਰੋਸ ਦੇ ਵਜੋਂ ਸਾਡੀ ਓਬੀਸੀ ਦੀ ਰੈਲੀ ਅੱਜ ਬੜੀ ਜ਼ਬਰਦਸਤ ਕੱਢ ਰਹੇ ਹਾਂ।
ਜੀ, ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਹੈ ਪੰਜਾਬ ਦੀ ਵੀ, ਕਿਸ ਤਰ੍ਹਾਂ ਵੇਖਦੇ ਜੀ ਇਹਨੂੰ?
ਦੇਖੋ, ਕਾਨੂੰਨ ਵਿਵਸਥਾ, ਕ੍ਰਾਈਮ ਵੱਧ ਗਿਆ ਬਹੁਤ, ਗੈਂਗਸਟਰਵਾਦ ਵੱਧ ਗਿਆ ਬਹੁਤ, ਕਰਪਸ਼ਨ ਵੱਧ ਗਈ ਬਹੁਤ ਔਰ 1 ਰੁਪਏ ਦੀ ਡਿਵੈਲਪਮੈਂਟ ਨਹੀਂ। ਇਸ ਤੋਂ ਬਾਅਦ ਹੋਰ ਕੀ ਦੁਰਦਸ਼ਾ ਕਿਸ ਸਟੇਟ ਦੀ ਹੋ ਸਕਦੀ ਹੈ? ਜਿਹੜੀ ਸਟੇਟ ਪਹਿਲੀ ਨੰਬਰ ਤੇ ਸੀ ਪੰਜਾਬ ਦੇ ਵਿੱਚ, ਅੱਜ ਉਹ ਸਭ ਤੋਂ ਥੱਲੇ ਆ ਗਈ।
ਨਹੀਂ, ਸਰਕਾਰ ਦਾਅਵੇ ਕਰ ਰਹੀ ਹੈ ਵੀ ਪੰਜਾਬ ਤਰੱਕੀ 'ਚ ਆ ਹੁਣ।
ਕਿੱਥੇ? ਤੁਹਾਨੂੰ ਨਹੀਂ ਨਾ, ਤੁਸੀਂ ਪੱਤਰਕਾਰ ਜੇ, ਮੈਨੂੰ ਦੱਸਣ ਤੇ ਸਹੀ ਕਿੱਥੇ ਪ੍ਰਗਤੀ? ਕਿਤੇ ਪੰਜਾਬ 'ਚ, ਪੂਰੇ ਪੰਜਾਬ 'ਚ ਇੱਕ ਇੱਟ ਵੀ ਲੱਗ ਰਹੀ ਹੈ?
ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲਾਂ ਦਾ ਕੰਮ ਕਰਾਇਆ ਗਿਆ।
ਨਹੀਂ, ਕਿਹੜਾ? ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ। ਸਕੂਲਾਂ ਦਾ ਕੰਮ ਛੇਹਰਟੇ ਵਿੱਚ 6 ਕਮਰੇ ਦੇ ਪੈਸੇ ਮੈਂ ਦਿੱਤੇ ਸੀ, ਉਸ ਤੋਂ ਬਾਅਦ ਉਸੇ ਨੂੰ ਲਿੰਪੋਚ ਕੇ ਇਹਨਾਂ ਨੇ ਐਮੀਨੈਂਟ ਸਕੂਲ ਬਣਾਤਾ। ਬਿਲਕੁਲ ਝੂਠ ਨਾਲ ਸਰਕਾਰ ਚੱਲ ਰਹੀ ਹੈ। ਕੇਜਰੀਵਾਲ ਸਭ ਤੋਂ ਝੂਠਾ ਔਰ ਭਗਵੰਤ ਮਾਨ ਉਹਦੇ ਰਸਤੇ ਤੇ ਝੂਠ ਬੋਲ ਰਿਹਾ।
ਉਸ ਤਰ੍ਹਾਂ ਆਮ ਆਦਮੀ ਸਰਕਾਰ ਕਹਿੰਦੀ ਆਮ ਲੋਕਾਂ ਦੀ, ਤੁਹਾਨੂੰ ਕੀ ਲੱਗਦਾ ਜੀ?
ਆਮ ਲੋਕਾਂ ਦੀ ਤਾਂ ਹੁਣ ਰਹੀ ਨਹੀਂ। ਐਮਪੀ ਦੀਆਂ ਵੋਟਾਂ ਇਹਨਾਂ ਨੇ ਆਪਣੇ ਮਿਨਿਸਟਰਾਂ ਨੂੰ ਦੇ ਦਿੱਤੀਆਂ ਨੇ, ਵਰਕਰ ਦਾ ਮਤਲਬ ਇਹਨਾਂ ਕੋਲ ਹੈ ਹੀ ਨਹੀਂ। ਇਸ ਕਰਕੇ ਆਪਾਂ ਕਿੱਥੇ ਮੰਨਦੇ ਕਿ ਆਮ ਆਦਮੀ ਸਰਕਾਰ ਹੈ? ਹੁਣ ਉਹ ਵਰਕਰ ਇਹਨਾਂ ਕੋਲ ਨਹੀਂ ਰਹਿ ਗਿਆ।
ਜੀ, ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਭਾਜਪਾ ਨੂੰ ਕਿਸ ਤਰ੍ਹਾਂ ਦਾ
ਤੁਸੀਂ ਆਉਣ ਵਾਲੇ ਵਕਤ ਵਿੱਚ ਦੇਖਿਓ ਕਿ ਭਾਜਪਾ ਨੇ 13 ਹੀ 13 ਸਿੱਟ ਕੇ ਸੀਟਾਂ ਜਿਹੜੀਆਂ ਉਹ ਜਿੱਤੇਗੀ ਔਰ ਨਰਿੰਦਰ ਮੋਦੀ ਦੀ ਝੋਲੀ 'ਚ ਪਾਉਣਗੇ।